ਹਾਂ। ਪਰ ਖੈਰ, ਮੈਂ ਜਿਹੜੀ ਗੱਲ ਵਿਚਾਲੇ ਛੱਡ ਗਿਆ ਸੀ। ਹਾਂ, ਇੱਕ ਗੱਲ ਬੜੀ ਪ੍ਰਚਲਿਤ ਹੈ ਸਾਡੇ ਵਿੱਚ ਕਿ ਸੰਤ ਬਾਬਾ ਅਤਰ ਸਿੰਘ ਜੀ ਨੇ ਮਲਵਈ ਧਾਰਨਾ ਦਾ ਕੀਰਤਨ ਆਰੰਭ ਕੀਤਾ। ਠੀਕ ਹੈ, ਸਿੱਖ ਰਹਿਤ ਮਰਜ਼ਾਦਾ ਵਿੱਚ ਵੀ ਲਿਖਿਆ ਵੀ ਧਾਰਨਾ ਜਿਹੜੀ ਹੈ ਉਹ ਗੁਰਬਾਣੀ ਦੇ ਅਨੁਸਾਰ ਹੋਵੇ, ਪਰ ਅੱਜ ਕਿਤੇ ਨਾ ਕਿਤੇ ਧਾਰਨਾ ਦਾ ਰੂਪ ਬਦਲ ਗਿਆ। ਅੱਜ ਧਾਰਨਾ ਉਹ ਪੜ੍ਹੀ ਜਾਂਦੀ ਹੈ ਜਿਹੜੀ ਗੁਰੂ ਦੇ ਆਸੇ ਮੁਤਾਬਕ ਨਹੀਂ ਹੈ। ਸੋ ਇਹਨਾਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਠੀਕ ਹੈ, ਤੁਸੀਂ ਕੀਰਤਨ ਧਾਰਨਾ ਵਿੱਚ ਕਰੋ। ਵੈਸੇ ਤਾਂ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਵੀ ਰਾਗਾਂ ਵਿੱਚ ਕੀਰਤਨ ਕਰਦੇ ਰਹੇ। ਰਾਗਾਂ ਦੇ ਕੀਰਤਨ ਨੂੰ ਮਹਾਨਤਾ ਹੈ। ਉਹਨਾਂ ਨੇ ਖੁਦ ਰਾਗਾਂ ਵਿੱਚ ਗੁਰਬਾਣੀ ਦਾ ਕੀਰਤਨ ਕੀਤਾ, ਪਰ ਧਾਰਨਾ ਜਿਹੜੀ ਹੈ ਉਹ ਗੁਰਬਾਣੀ ਦੇ ਮੁਤਾਬਕ ਪੜ੍ਹੀ ਜਾਵੇ। ਕੱਚੀਆਂ ਧਾਰਨਾ ਕਦੇ ਸਿੱਖ ਨੇ ਨਹੀਂ ਪੜ੍ਹਨੀਆਂ, ਕਿਉਂਕਿ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਬਖਾਣੀ। ਆਓ ਇੱਕ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਕਰ ਦਈਏ ਜੀ। ਆਪ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ, ਕਿਉਂਕਿ ਥੋੜ੍ਹੇ ਸਮੇਂ ਵਿੱਚ ਆਪਾਂ ਨੇ ਕੁਝ ਵਿਚਾਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ। ਇਸੇ ਤਰ੍ਹਾਂ ਸਾਰੇ ਦਿਨ ਦੀਵਾਨ ਚੱਲਣੇ ਹੈ। ਸੰਗਤਾਂ ਨੂੰ ਬੇਨਤੀ ਹੈ ਭਾਈ, ਅੱਜ ਕੋਈ ਜ਼ਿਆਦਾ ਇਕੱਠ ਵੀ ਨਹੀਂ ਹੈ, ਕਿਉਂ ਫਿਰ ਵਿਪਰ ਦੀ ਮੱਸਿਆ ਤੇ ਕੱਲ੍ਹ ਲੰਘ ਗਈ, ਕਿਉਂਕਿ ਕੱਲ੍ਹ ਬ੍ਰਾਹਮਣ ਨੇ ਕਿਹਾ ਸੀ ਨਾ ਵੀ ਸੋਮਵਾਰੀ ਮੱਸਿਆ ਨਹਾਓ ਭਾਈ। ਕਈ ਪਿੰਡਾਂ 'ਚ ਮੈਨੂੰ ਬੀਬੀਆਂ ਮਿਲਦੀਆਂ, "ਬਾਬਾ ਜੀ ਮੱਸਿਆ ਕਦੋਂ ਆ? ਪਤਾ ਤੇ ਮੈਨੂੰ ਹੁੰਦਾ।" ਮੈਂ ਕਿਹਾ, "ਬੇਬੇ ਮੈਨੂੰ ਨਹੀਂ ਪਤਾ।" "ਬਾਬਾ ਜੀ ਤੁਹਾਨੂੰ ਪਤਾ ਨਹੀਂ, ਤੁਸੀਂ ਮਸਤੂਆਣੇ ਰਹਿੰਦੇ ਹੋ।" ਮੈਂ ਕਿਹਾ, ਮੈਂ ਹੁਣ ਕਿਹੜਾ ਮੱਸਿਆ ਦਾ ਧਿਆਨ ਰੱਖਦਾ। ਕਹਿੰਦੇ ਵੀ ਐਤਕੀ ਤੇ ਸੋਮਵਾਰੀ ਮੱਸਿਆ। ਮੈਂ ਕਿਹਾ, ਫਿਰ ਕੀ ਹੋ ਗਿਆ? ਇਹ ਤੇ ਦਿਨ ਤੇ ਆਉਂਦੇ ਹੀ ਰਹਿੰਦੇ ਆ, ਐਤਵਾਰ ਆ ਗਿਆ, ਸੋਮਵਾਰ ਆ ਗਿਆ, ਮੰਗਲਵਾਰ ਆ ਗਿਆ। ਬਾਣੀ ਪੜ੍ਹੋ, ਭਾਈ ਸਾਹਿਬ ਬੈਠੇ ਐ, ਮਹਾਰਾਜ ਨੇ ਸਾਰੇ ਦਿਨਾਂ ਦਾ ਜ਼ਿਕਰ ਵੀ ਕੀਤਾ। ਪਰ ਅਸੀਂ ਵਹਿਮਾਂ ਭਰਮਾਂ ਵਿੱਚ ਪਏ ਹਾਂ। ਸੋ ਮਹਾਰਾਜ ਦੀ ਬਾਣੀ ਦਾ ਬਚਨ ਹੈ, ਨਾਨਕ ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ। ਸਮਾਂ ਤੇ ਉਹੀ ਸਫਲ ਹੈ ਜਦੋਂ ਤੁਹਾਨੂੰ ਪਰਮਾਤਮਾ ਚੇਤੇ ਆਵੇ, ਉਹ ਜਿਹੜਾ ਮਰਜ਼ੀ ਦਿਨ ਹੋਵੇ। ਪਰ ਅਸੀਂ ਪਤਾ ਨਹੀਂ ਕਿਹੜੇ ਕੰਮਾਂ ਵਿੱਚ ਪੈ ਗਏ। ਅੱਜ ਸੋਮਵਾਰੀ ਮੱਸਿਆ ਜੀ, ਕਈ ਕਹਿਣਗੇ ਤੇ ਸਾਲ ਬਾਅਦ ਆਉਂਦੀ, ਕਈ ਕਹਿੰਦੇ ਇਹਨੂੰ ਸਰਾਪ ਦਿੱਤਾ ਹੋਇਆ ਲੈ ਵੀ। ਪਰ ਅਸੀਂ ਕੀ ਕਰੀਏ ਭਾਈ, ਜਿਹਨੇ ਸਰਾਪ ਦਿੱਤਾ ਉਹਦੇ ਨਾਲ ਜਾ ਕੇ ਗੱਲ ਕਰੋ। ਮੈਂ ਨਹੀਂ ਕਹਿੰਦਾ ਵੀ ਮਾੜੀ ਗੱਲ ਵੀ ਨਾ ਆਓ, ਮੈਂ ਤੇ ਕਹਿੰਦਾ ਲੱਖ ਸੰਗਤ ਰੋਜ਼ ਆਵੇ। ਮੈਂ ਕੱਲ੍ਹ ਵੀ ਬੇਨਤੀ ਕੀਤੀ, ਮੈਨੂੰ ਡਰ ਵੀ ਲੱਗਦਾ ਨਾ ਕਈ ਹੋਰ ਪਾਸੇ ਗੱਲ। ਮੈਂ ਤੇ ਕਹਿੰਦਾ ਰੋਜ਼ ਆਓ, ਸਾਨੂੰ ਵੀ ਦੋ ਪੈਸੇ ਆਮਦਨ ਹੋ, ਸੰਗਤ ਆਊ, ਗੁਰੂ ਘਰ ਨੂੰ ਵੀ ਆਮਦਨ ਹੋ, ਕਾਰਜ ਚੱਲਦੇ ਆ ਭਾਈ, ਕਿੰਨੇ ਕਾਰਜ ਹੈ, ਲੰਗਰ ਚੱਲਦੇ ਆ, ਸੰਗਤਾਂ ਦੇ ਸਹਿਯੋਗ ਨਾਲ ਹੀ ਤੇ ਚੱਲਦੇ ਆ ਨਾ। ਸੋ ਇਸ ਕਰਕੇ ਆਪਾਂ ਕਿਸੇ ਦਿਨ ਨੂੰ ਵਿਸ਼ੇਸ਼ ਕਰਕੇ ਪਵਿੱਤਰ ਜਾਂ ਅਪਵਿੱਤਰ ਨਹੀਂ ਮੰਨਣਾ। ਥਿਥੀ ਵਰ ਸੇਵੈ ਮੁਗਧ ਗਵਾਰ, ਸਾਡਾ ਜਿਹੜਾ ਮਕਸਦ ਉਹ ਗੁਰੂ ਨਾਲ ਜੁੜਨਾ ਹੈ। ਸਿੱਖ ਰਹਿਤ ਮਰਜ਼ਾਦਾ ਵਿੱਚ ਲਿਖਿਆ ਵੀ ਜਦੋਂ ਇਹਨਾਂ ਦਿਨਾਂ ਤੇ ਇਕੱਠ ਹੋਵੇ, ਇਸ ਇਕੱਠ ਨੂੰ ਗੁਰਮਤਿ ਲਈ ਵਰਤ ਲੈਣਾ ਚੰਗੀ ਗੱਲ ਹੈ। ਸੋ ਜੁੜਨਾ ਸਾਡਾ ਗੁਰੂ ਦੇ ਨਾਲ ਮਨੋਰਥ ਹੈ। ਸਿੱਖ ਕਿਸੇ ਖਾਸ ਦਿਨ ਦੇ ਨਾਲ, ਕਿਸੇ ਖਾਸ ਥਿੱਥ ਨਾਲ ਨਹੀਂ ਜੁੜਦਾ। ਸੋ ਬੇਨਤੀ ਹੈ ਭਾਈ, ਜਿੰਨਾ ਕੁ ਸਮਾਂ ਤੁਹਾਨੂੰ ਮਿਲਦਾ ਹੈ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੀ, ਜੋ ਕੀਨੋ ਸੋ ਲਾਭ। ਗੇੜਾ ਦੇ ਕੇ ਨਾ ਮੁੜਿਆ ਕਰੋ, ਖਾਨਾ ਪੂਰਤੀ ਨਹੀਂ ਕਰਨੀ ਵੀ ਮਸਤੂਆਂ ਨੇ ਮੱਸਿਆ ਤੇ ਗਏ ਸੀ ਜੀ, ਗਏ ਕੀ ਕੀਤਾ, ਮੱਥਾ ਟੇਕਿਆ, ਗੇੜਾ ਦਿੱਤਾ, ਖਰੀਦੋ ਖਰੀਦ ਕੀਤੀ, ਲੰਗਰ ਛਕਿਆ, ਘਰਾਂ ਨੂੰ। ਸਿੱਖਿਆ ਕੀ? ਘੱਟੋ ਘੱਟ ਜਿਹੜਾ ਬਾਹਰ ਇਤਿਹਾਸ ਦਾ ਬੋਰਡ ਲੱਗਿਆ ਉਹੀ ਪੜ੍ਹ ਕੇ ਲੈ ਜਾਓ, ਫੋਟੋ ਖਿੱਚ ਲਓ, ਬੱਚਿਆਂ ਨੂੰ ਦੱਸੋ ਵੀ ਇਸ ਗੁਰਦੁਆਰੇ ਦਾ ਇਤਿਹਾਸ ਕੀ ਹੈ, ਮਹਾਂਪੁਰਖਾਂ ਨੇ ਕਦੋਂ ਇਹ ਗੁਰਸਾਗਰ ਰਤਨੇ ਭਰਪੂਰੇ ਗੁਰਸਾਗਰ ਸਾਹਿਬ ਕਦੋਂ ਬਣਾਇਆ। ਪਰ ਗੁਰਮੁਖੋ, ਅਸੀਂ ਹੰਸ ਬਣ ਕੇ ਮੋਤੀ ਤਾਂ ਚੁਗੀਏ। ਗੁਰਸਾਗਰ ਰਤਨੇ ਭਰਪੂਰੇ ਅੰਮ੍ਰਿਤ ਸੰਤ, ਅਸੀਂ ਤੇ ਬਗਲੇ ਬਣੀ ਫਿਰਦੇ ਆ। ਕਹਿਣੇ ਨਾ ਅਸੀਂ ਵੀ ਰਜਨੀ ਜਿਹੜੀ ਸੀ ਉਹ ਉਹਦੇ ਘਰ ਵਾਲਾ ਜਿਹੜਾ ਸੀ ਉਹ ਕਾਗੋ ਹੰਸ ਕਰੇ ਵਾਲੀ ਗੱਲ, ਉਹ ਤੇ ਅਸੀਂ ਬਦਲਣਾ ਵੀ ਸਾਡੇ ਅੰਦਰ ਜਿਹੜਾ ਵਿਕਾਰਾਂ ਦੀ ਕਾਲਖ ਦੂਰ ਹੋਵੇ। ਪਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ, ਅੰਧਲੇ ਤ੍ਰਿਭਾਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਫਿਰ ਹਿਰਦਾ ਨਿਰਮਲ ਹੋ ਜਾਂਦਾ ਹੈ। ਆਓ ਇੱਕੋ ਧਾਰਨਾ ਆਪਾਂ ਪਿਆਰ ਦੇ ਨਾਲ ਪੜ੍ਹੀਏ ਜੀ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਸੇਈ ਪਿਆਰੇ ਜੀ ਮੇਲੀ ਵਾਹਿਗੁਰੂ, ਸੇਈ ਪਿਆਰੇ ਜੀ ਮੇਲੀ ਵਾਹਿਗੁਰੂ।
ਸੇਈ ਪਿਆਰੇ ਜੀ ਮੇਲੀ ਵਾਹਿਗੁਰੂ।
ਮਿਲਿਆ ਤੇਰਾ ਨਾਮ ਚਿਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਬੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਬੇਲੀ ਉਹਨਾਂ ਪਿਆਰਿਆਂ ਨੂੰ। ਆਵੇ, ਬੇਲੀ ਉਹਨਾਂ ਪਿਆਰਿਆਂ ਨੂੰ।
ਆਜੀ ਜਿਨ੍ਹਾਂ ਆਦਰਸ ਡਰਿਆ ਦੁਰਮਤ
ਦੁਰਮਤ ਵੰਜੈ ਮਿੱਤਰ ਸਾਡੜੇ ਤੇਰੀ।
ਹਉ ਟੁੰਡੇਂਦੀ ਜਗ ਸਵਾਇਆ
ਜਨ ਨਾਨਕ ਵਿਰਲੇ
ਆਓ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਮਾਫੀ। ਆਓ ਆਉਣ ਵਾਲੇ ਸਮੇਂ ਲਈ ਆਪ ਜੀ ਬਹੁਤ ਹੀ ਸਤਿਕਾਰਯੋਗ ਭਾਈ ਜਸਦੇਵ ਸਿੰਘ ਜੀ, ਉਹਨਾਂ ਪਾਸੋਂ ਗੁਰਬਾਣੀ ਕੀਰਤਨ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।